ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 5 ਦਿਨਾਂ ਦੇ ਮੌਸਮ ਦੀ। ਆਉਂਦੇ 5 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ। ਸਿਸਟਮ ਲੱਗਣ ਜਾ ਰਿਹਾ ਹੈ ਤੇ ਇਹ ਸਿਸਟਮ ਅੱਜ ਤੋਂ ਇਹਦੀ ਸ਼ੁਰੂਆਤ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਸਵੇਰ ਦੇ 9 ਵਜੇ ਚੱਲੇ ਆ, ਦਿਨ ਸਵੇਰ ਦਾ 12 ਜਨਵਰੀ, ਤੇ ਇਸ ਵੇਲੇ ਦੀ ਸੈਟਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਆ, ਜਿਹੜੇ ਪੱਛਮੀ ਸਿਸਟਮ ਦੀ ਆਪਾਂ ਤੁਹਾਨੂੰ ਰੋਜ਼ਾਨਾ ਅਪਡੇਟ ਦੇ ਰਹੇ ਸੀ ਬੀਤੇ ਲਗਭਗ 6-7 ਦਿਨਾਂ ਤੋਂ, ਤੇ ਉਹ ਸਿਸਟਮ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ। ਉੱਤਰ ਭਾਰਤ ਦੇ ਵਿੱਚ ਇਹ ਮੁੱਖ ਤੌਰ ਤੇ ਸਿਸਟਮ ਹੈ ਜਿਹੜਾ ਦੁਪਹਿਰ ਤੋਂ ਬਾਅਦ ਐਂਟਰੀ ਮਾਰੇਗਾ ਤੇ ਅੱਜ ਰਾਤ ਤੋਂ ਇਹ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੋ ਜਾਵੇਗਾ ਪੰਜਾਬ, ਹਰਿਆਣਾ ਦੇ ਪੱਛਮੀ ਭਾਗ ਤੇ ਰਾਜਸਥਾਨ ਦੇ ਪੱਛਮੀ ਭਾਗ, ਤੇ ਇਹ ਸਿਸਟਮ ਫਿਰ ਅੱਗੇ ਵੱਧਦਾ ਜਾਣਾ ਤੇ ਕੱਲ੍ਹ 23 ਤਰੀਕ ਨੂੰ ਸਾਰਾ ਦਿਨ ਜਿਹੜਾ ਆ ਇਹ ਸਿਸਟਮ ਕਾਰਵਾਈਆਂ ਪਾਏਗਾ। ਤੇ ਇਸ ਵੇਲੇ ਦੀਆਂ ਸੈਟਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ ਕਿ ਪਾਕਿਸਤਾਨ ਦੇ ਬਹੁਤੇ ਭਾਗ ਤੇ ਅਫਗਾਨਿਸਤਾਨ, ਇੱਧਰ ਅੱਜ ਅਰਬ ਸਾਗਰ ਵੱਲ ਇਹ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ, ਜੌਬਨ ਤੇ ਹੈ ਤੇ ਅੱਗੇ ਕੂਚ ਕਰ ਰਿਹਾ ਉੱਤਰ ਭਾਰਤ ਦੇ ਖੇਤਰਾਂ ਵੱਲ ਵਧਣ ਨੂੰ। ਤੇ ਇਹ ਸਿਸਟਮ ਸਦਕਾ ਮੀਂਹ ਵੀ ਇਹ 'ਚ ਹੋਏਗਾ, ਗੜੇਮਾਰ ਵੀ ਹੋਏਗੀ, ਤੇਜ਼ ਤੂਫਾਨੀ ਹਵਾਵਾਂ ਵੀ ਹੋਣਗੀਆਂ, ਜਿਹਦੀ ਰਫ਼ਤਾਰ 50 ਤੋਂ ਲੈ ਕੇ 70 ਕਿਲੋਮੀਟਰ ਦੇ ਵਿਚਕਾਰ ਹੋ ਸਕਦੀ ਹੈ। ਇਹ ਉੱਤੇ ਥੱਲੇ ਵੀ ਹੋ ਸਕਦੀ ਹੈ, 30 ਤੋਂ ਲੈ ਕੇ 40 ਵੀ ਹੋ ਸਕਦੀ ਹੈ, 40 ਤੋਂ ਲੈ ਕੇ 60 ਦੇ ਵਿਚਕਾਰ ਵੀ ਹੋ ਸਕਦੀ ਹੈ। ਤੇ ਇਹ ਸਿਸਟਮ ਦੀ ਜਿਹੜੀ ਡਿਟੇਲ ਅਪਡੇਟ ਹੈ, ਉਹ ਤੁਹਾਨੂੰ ਅਸੀਂ ਕੱਲ੍ਹ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਤੇ ਇਹ ਸਿਸਟਮ ਹੈ ਜਿਹੜਾ ਮੈਦਾਨਾਂ ਦੇ ਵਿੱਚ ਬਹੁਤੇ ਭਾਗਾਂ ਦੇ ਵਿੱਚ ਜਿਹੜਾ ਆ ਭਾਰੀ ਮੀਂਹ ਦੇ ਨਾਲ ਗੜੇਮਾਰ ਕੁਛ ਖੇਤਰਾਂ ਦੇ ਵਿੱਚ ਲਵਾਵੇਗਾ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਤਗੜਾ ਜ਼ਬਰਦਸਤ ਦੌਰ ਲੱਗਣਾ, ਜਿਹੜੀ ਬਰਫ਼ਬਾਰੀ ਸਿਆਲ ਸੀਜ਼ਨ ਦੇ ਵਿੱਚ ਹੁਣ ਤੱਕ ਪਹਾੜਾਂ ਦੇ ਵਿੱਚ ਨਹੀਂ ਹੋਈ, ਪਹਾੜ ਸੁੱਕੇ ਪਏ ਨੇ, ਤੇ ਇਹ ਤਗੜੀ ਬਰਫ਼ਬਾਰੀ ਦਾ ਇੱਕ ਦੌਰ ਹੈ ਜਿਹੜਾ ਸਿਸਟਮ ਇਹ ਲਗਵਾ ਕੇ ਜਾਵੇਗਾ। 23 ਤੋਂ ਲੈ ਕੇ 24 ਦੀ ਸਵੇਰ ਹੁੰਦੇ ਹੁੰਦੇ ਇਹ ਸਿਸਟਮ ਮੈਦਾਨਾਂ ਤੋਂ ਕੂਚ ਕਰ ਜਾਣਾ ਅੱਗੇ ਪਹਾੜਾਂ ਵੱਲ ਨੂੰ। 24, 25 ਇਹ ਦੋਨੋਂ ਦਿਨਾਂ, 2 ਦਿਨਾਂ ਦੇ ਵਿੱਚ ਉੱਚੇ ਬੱਦਲ ਹੈ ਜਿਹੜੇ ਲੰਘਦੇ ਰਹਿਣਗੇ ਤੇ ਸੀਤ ਲਹਿਰ ਜ਼ੋਰਾਂ ਤੇ ਰਹੇਗੀ। 26 ਤਰੀਕ ਨੂੰ ਫਿਰ ਤੋਂ ਇੱਕ ਸਿਸਟਮ ਐਂਟਰੀ ਮਾਰ ਰਿਹਾ, ਜਿਹੜਾ ਕਿ ਉੱਤਰ ਭਾਰਤ ਦੇ, ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ 65-70% ਖੇਤਰਾਂ ਦੇ ਵਿੱਚ ਮੁੜ ਕੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਬਣਨਗੇ। ਤੇ ਇਹ ਸਿਸਟਮ ਦੇ ਲੰਘਣ ਤੋਂ ਬਾਅਦ ਉਹ ਸਿਸਟਮ ਦੀ ਡਿਟੇਲ ਜਾਣਕਾਰੀ ਤੁਹਾਨੂੰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਵਾਂਗੇ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ। ਸਕਰੀਨ ਤੇ ਦੇਖ ਸਕਦੇ ਹਾਂ, thunderstorm, lightning squall, hailstorm, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਕੁਝ ਖੇਤਰਾਂ ਦੇ ਵਿੱਚ ਗੜੇਮਾਰ, ਹੇਲ ਸਟਾਰਮ ਦੇ ਵੀ ਜਿਹੜੇ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ ਅੱਜ ਦੇ ਲਈ। ਤੇ ਕੱਲ੍ਹ ਇਹ ਸਿਸਟਮ ਪੂਰਾ ਜੋਬਨ ਤੇ ਹੋਵੇਗਾ ਬਸੰਤ ਪੰਚਮੀ ਤੇ, ਤੇ ਕੱਲ੍ਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਭਾਰੀ ਮੀਂਹ ਪੰਜਾਬ ਦੇ ਵਿੱਚ ਪੱਛਮੀ ਭਾਗਾਂ ਤੋਂ ਅੱਜ ਇਹ ਸਿਸਟਮ ਸ਼ੁਰੂਆਤ ਕਰੇਗਾ, ਜਿਹਦੇ ਵਿੱਚ ਫਾਜ਼ਿਲਕਾ, ਸ਼੍ਰੀ ਤਰਨਤਾਰਨ ਸਾਹਿਬ, ਫਰੀਦਕੋਟ, ਅਬੋਹਰ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਇੱਧਰ ਅੱਜ ਆਪਾਂ ਮਾਝਾ ਖੇਤਰ ਵੱਲ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹ ਸਾਰੇ ਖੇਤਰ ਮੀਂਹ ਨਾਲ ਕਵਰ ਹੋਣਗੇ। ਤੇ ਇਸ ਤੋਂ ਬਾਅਦ ਫਿਰ ਅੱਜ ਦੀ ਰਾਤ, ਕੱਲ੍ਹ ਦਾ ਦਿਨ ਸਾਰਾ ਇਹ ਸਿਸਟਮ ਸਰਗਰਮ ਹੋਵੇਗਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਸਿਸਟਮ ਕਾਰਵਾਈਆਂ ਦੇਵੇਗਾ ਮੀਂਹਾਂ ਦੀਆਂ, ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਤਗੜੀ ਝੱਟ ਮੀਂਹਾਂ ਦੀ ਲੱਗੇਗੀ, ਗੜੇਮਾਰ ਦੇ ਵੀ ਆਸਾਰ ਨੇ। ਕੱਲ੍ਹ ਹੈਵੀ ਰੇਨ ਦੇ ਜਿਹੜੇ ਆਸਾਰ ਨੇ, ਅਲਰਟ ਨੇ ਭਾਰੀ ਮੀਂਹ ਦੇ ਤੇ ਨਾਲ ਗੜੇਮਾਰ ਤੇ ਜਿਹੜੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ। ਉਸ ਤੋਂ ਬਾਅਦ 24 ਤਰੀਕ ਨੂੰ, 25 ਤਰੀਕ ਨੂੰ ਧੁੰਦ ਦੇ ਅਲਰਟ ਨੇ। 26 ਤਰੀਕ ਨੂੰ ਫਿਰ ਸਿਸਟਮ ਆ ਰਿਹਾ, ਉਹਦੀ ਅਪਡੇਟ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।